ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੈਂ ਹਾਂ ਸੁਰਿੰਦਰ ਡੱਲਾ, ਮੇਰੇ ਨਾਲ ਮੌਜੂਦ ਨੇ ਜਸਮੀਤ ਭਾਟੀਆ ਜੀ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ। Canada ਨੂੰ ਲੈ ਕੇ ਪਿਛਲੇ ਸੱਤ ਅੱਠ ਮਹੀਨੇ ਖੂਬ ਰੌਲੇ ਪਏ। ਦੋਵਾਂ ਸਰਕਾਰਾਂ ਦੇ ਵਿੱਚ ਵੀ ਕਈ ਅਜਿਹੇ ਮੁੱਦੇ ਉੱਭਰੇ ਜਿਹਦੇ ਨਾਲ ਇਹ ਮਾਹੌਲ ਲੱਗਣ ਲੱਗ ਗਿਆ ਕਿ ਸ਼ਾਇਦ ਭਾਰਤ ਤੇ Canada ਦੇ ਵਿੱਚ ਹੁਣ ਵਿਦਿਆਰਥੀ ਇੱਕ ਦੂਜੇ ਮੁਲਕ 'ਚ ਨਹੀਂ ਜਾਣਗੇ। ਪਰ ਇਹ ਜਿਹੜੇ ਤਣਾਅ ਨੇ, ਜਿਹੜੇ ਪੋਲੀਟੀਕਲ ਤਣਾਅ, ਇਹ ਥੋੜ੍ਹੀ ਸਮੇਂ ਦੀ ਜਿਹੜੀ ਹੈ ਖੇਡ ਹੁੰਦੇ ਨੇ। ਪਰ ਇੱਕ ਵਾਰ ਫਿਰ ਦਸ ਪਲੱਸ ਦੋ ਦਾ ਰਿਜ਼ਲਟ ਆਉਂਦੇ ਹੀ ਪੰਜਾਬ, ਹਰਿਆਣਾ, ਹਿਮਾਚਲ, ਸੀ ਬੀ ਐਸ ਈ ਇੱਕ ਵਾਰ ਫਿਰ ਵਿਦਿਆਰਥੀਆਂ ਦਾ ਰੁਝਾਨ Canada ਵੱਲ ਨੂੰ ਮੁੜ ਪਿਆ ਹੈ ਔਰ Canada 'ਚ ਫਿਰ ਸਾਡੇ ਵਿਦਿਆਰਥੀ ਜਾਣ ਲੱਗੇ ਨੇ। ਕੀ ਜਿਹੜਾ Canada ਨੂੰ ਲੈ ਕੇ ਵਹਿਮ ਭਰਮ ਭੁਲੇਖੇ ਸੀ ਵੀ ਕੰਮ ਘੱਟ ਹੈ, ਹੁਣ Canada ਕਿਸੇ ਨੇ ਨਹੀਂ ਜਾਣਾ, ਕੀ ਉਹ ਜਿਹੜੀ ਡੈਡਲੌਕ ਸੀ ਖਤਮ ਹੋ ਗਈ, ਉਹ ਭੁਲੇਖੇ ਨਿਕਲ ਗਏ ਜਿਹੜੇ ਦੁਬਾਰਾ ਵਿਦਿਆਰਥੀ ਜਾ ਰਹੇ ਨੇ? ਜਸਮੀਤ ਭਾਟੀਆ ਜੀ ਨੂੰ ਇਹਦਾ ਬੇਸਿਕ ਕਾਰਨ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਭਾਟੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Hello everyone.
Bhatia ਸਾਹਿਬ, ਤੁਸੀਂ ਅਸੀਂ ਵੀ ਇਹ ਮੰਨਦੇ ਸੀ ਵੀ ਹੁਣ Canada ਛੇਤੀ ਛੇਤੀ ਵਿਦਿਆਰਥੀ ਸਾਡੇ ਜਾਂਦੇ ਨਹੀਂ, ਪਰ ਵਿਦਿਆਰਥੀ ਤਾਂ ਫੇਰ Canada ਵਾਲੇ ਪਾਸੇ ਨੂੰ ਰੁਖ ਕਰ ਗਏ। ਇਹ ਕਾਰਨ ਕੀ ਹੈ? ਮੋਹ ਭੰਗ ਨਾ ਹੋਣਾ Canada ਦਾ, ਇਹਦੇ ਪਿੱਛੇ ਕਾਰਨ ਕੀ ਤੁਹਾਡੀ ਨਜ਼ਰ 'ਚ ਨੇ? ਕਿਉਂ ਇੰਨੇ ਵਿਦਿਆਰਥੀ Canada ਫੇਰ ਜਾ ਰਹੇ ਨੇ?
ਸੋ ਸੋ ਸੁਰਿੰਦਰ ਜੀ, ਇੱਕ ਚੀਜ਼ ਤਾਂ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਜੋ Canada Offer ਕਰ ਰਿਹਾ ਉਹ ਹੋਰ ਕੋਈ ਦੇਸ਼ Offer ਨਹੀਂ ਕਰ ਰਿਹਾ। ਸੋ ਪਹਿਲੀ ਗੱਲ ਤਾਂ ਜਦੋਂ ਅਸੀਂ PR ਦੀ ਗੱਲ ਕਰਦੇ ਹਾਂ ਨਾ, ਤਾਂ Canada ਦਾ ਇੱਕ ਸਟ੍ਰੇਟ ਕਲੀਅਰ ਕੱਟ ਪਲਾਨ ਹੈ PR ਦਾ ਕਿ ਆਹ ਕਰੋ, PR ਲੈ ਲਓ। ਹੁਣ ਸਟੂਡੈਂਟ ਮੈਨੂੰ ਕਹਿਣਗੇ ਕਿ ਸਰ, ਓਨਟਾਰੀਓ ਵਾਲੇ ਬੱਚਿਆਂ ਦੀ ਤਾਂ PR ਨਹੀਂ ਹੋ ਰਹੀ। ਸੋ ਓਨਟਾਰੀਓ ਨਾ ਜਾਓ, ਸਸਕੈਚੁਅਨ ਜਾਓ, ਅਟਲਾਂਟਿਕ ਪ੍ਰੋਵਿੰਸਿਸ 'ਚ ਨੋਵਾ ਸਕੋਸ਼ੀਆ ਜਾਓ, New ਬਰੂਨਜ਼ਵਿਕ ਜਾਓ। ਸੋ ਬਹੁਤ ਸਾਰੀਆਂ ਆਪਸ਼ਨਸ ਇੱਦਾਂ ਦੀਆਂ ਹੈਗੀਆਂ ਜਿੱਥੇ ਤੁਸੀਂ ਜਾ ਕੇ ਇੱਕ ਕਲੀਅਰ ਕੱਟ PR ਔਰ ਸੌਖੇ ਤਰੀਕੇ PR ਲੈ ਸਕਦੇ ਹੋ। ਸੋ ਪਹਿਲਾ ਸਵਾਲ ਹਲੇ ਵੀ ਮੈਂ ਬੱਚੇ ਪੁੱਛਦਾ, ਹੁਣ ਸਟੂਡੈਂਟ ਮੇਰੇ ਕੋਲ ਆਉਂਦਾ ਹੈ ਨੱਬੇ ਪਰਸੈਂਟ ਸੱਤ ਬੈਂਡ ਵਾਲਾ, ਮੈਨੂੰ ਕਹਿੰਦਾ ਸਰ, ਕੀ ਕਹਿੰਦੇ, ਮੈਂ Canada ਨਹੀਂ ਜਾਣਾ, ਮੈਂ ਜਰਮਨੀ ਜਾਣਾ। ਸੋ ਠੀਕ ਹੈ, ਮੈਂ ਪੇਰੈਂਟਸ ਦੇ ਨਾਲ ਆਇਆ। ਸੋ ਵਧੀਆ ਗੱਲ ਇਹ ਹੋ ਜਾਂਦੀ ਕਿ ਜਦੋਂ ਸਟੂਡੈਂਟ ਪੇਰੈਂਟਸ ਦੇ ਨਾਲ ਆਉਂਦਾ ਨਾ, ਤਾਂ ਕੁਝ ਨਾ ਕੋਈ ਡਿਸੀਜਨ ਤੇ ਨਿਕਲਿਆ ਜਾ ਸਕਦਾ। ਸੋ ਪਹਿਲੀ ਚੀਜ਼ ਮੈਂ ਉਹਨਾਂ ਨੂੰ ਪੁੱਛੀ ਕਿ ਤੁਸੀਂ ਪਰਪਸ ਕੀ ਹੈ ਤੁਹਾਡੀ ਪੜ੍ਹਾਈ ਦਾ? ਸੋ ਪਰਪਸ ਪੜ੍ਹਾਈ ਦਾ ਕੀ ਹੈ? ਉਹਦੇ ਪੇਰੈਂਟਸ, ਉਹਦੇ ਫਾਦਰ ਦਾ ਪਹਿਲਾ ਜਵਾਬ ਸੀ ਕਿ ਸਾਡਾ ਪਰਪਸ ਹੈਗਾ PR ਲੈਣਾ। ਸੋ ਪਹਿਲਾ ਪਰਪਸ ਹੈਗਾ PR ਲੈਣਾ। ਸੋ ਗੱਲ ਹੀ ਖਤਮ ਹੋ ਗਈ। ਮੈਂ ਤੁਹਾਨੂੰ ਗੱਲ ਦੱਸਾਂ, ਜਦੋਂ ਆਪਣਾ ਪਰਪਸ PR ਲੈਣਾ ਨਾ, ਕੋਈ ਹੋਰ ਕੰਟਰੀ ਜਿੰਨੀ ਜਲਦੀ Canada PR ਦੇ ਸਕਦਾ, ਜਿੰਨੀ ਜਲਦੀ Canada ਪਾਸਪੋਰਟ ਦੇ ਸਕਦਾ, ਕੋਈ ਹੋਰ ਕੰਟਰੀ Canada ਦੇ ਨਾਲ ਕੰਪੇਅਰ ਹੀ ਨਹੀਂ ਕਰ ਸਕਦੇ। ਸੋ ਜਦੋਂ ਅਸੀਂ ਕਹਿੰਦੇ ਆ ਕਿ ਸਾਡਾ ਪਰਪਸ ਜਿਹੜਾ ਹੈਗਾ ਉਹ PR ਲੈਣਾ ਹੈ, ਤਾਂ ਫਿਰ ਅਸੀਂ ਉੱਦਾਂ ਦੀ ਆਪਸ਼ਨ ਦੇਖੀਏ ਜਿੱਥੇ ਤੁਹਾਨੂੰ PR ਮਿਲ ਸਕਦੀ ਹੈ ਸੌਖੇ ਤਰੀਕੇ।
ਜੀ
ਸਸਕੈਚੁਅਨ, ਅਟਲਾਂਟਿਕ ਚ New Brunswick, Nova Scotia. So students, there are lot of bachelor degrees in these provinces, there are a lot of diplomas in these provinces.
You can do and get P R easily. But ਆਪਾਂ ਫਿਰ ਆਪਾਂ ਕੀ ਕਰਦੇ ਹਾਂ, ਹੁਣ ਅਸੀਂ ਗੱਲ ਕਰਦੇ ਹਾਂ ਕਿ ਫਿਰ ਸਟੂਡੈਂਟਸ ਦਾ ਆਉਂਦਾ ਕਿ ਸਰ, ਉਹਨਾਂ ਦਾ ਦੂਜਾ ਸਵਾਲ ਸੀ, Canada 'ਚ ਤਾਂ ਯਾਰ ਪੰਜਾਬੀ ਬਹੁਤ ਜ਼ਿਆਦਾ ਹੈ। ਸੋ ਪੰਜਾਬੀ ਹੈਗੇ ਹੈ, ਡੋਮੀਨੈਂਸ ਹੈਗੀ ਹੈ, ਬਟ ਦੋ ਤਿੰਨ ਸ਼ਹਿਰਾਂ 'ਚ, ਸਰੀ, ਬਰੈਂਪਟਨ, ਥੋੜ੍ਹਾ ਬਹੁਤਾ ਟੋਰਾਂਟੋ। ਟੋਰਾਂਟੋ 'ਚ ਵੀ ਪੰਜਾਬੀ ਇੰਨੇ ਨਹੀਂ ਦਿਸਦੇ ਜਿੰਨੇ ਸਰੀ ਔਰ ਕੀ ਕਹਿੰਦੇ ਆ ਬਰੈਂਪਟਨ 'ਚ ਦਿਖਦੇ ਆ। ਉਹ ਜਿਹੜੇ ਈਟਨ ਸੈਂਟਰ ਦੇ ਬਾਹਰ ਆਪਾਂ ਨੂੰ ਦਿਸਦੇ ਆ, ਉਹ ਬਰੈਂਪਟਨ ਤੋਂ ਸੰਡੇ ਸੰਡੇ ਘੁੰਮਣ ਫਿਰਨ ਆ ਜਾਂਦੇ ਆ, but they are not based in Toronto. So ਉਹ ਸਟੂਡੈਂਟ ਕਹਿੰਦੇ ਆ ਕਿ ਹੁਣ ਅੱਠ ਹਜ਼ਾਰ ਸ਼ਹਿਰ ਹੈ Canada 'ਚ।
ਅੱਛਾ, ਅੱਠ ਹਜ਼ਾਰ ਸ਼ਹਿਰ।
ਤਾਂ ਆਪਾਂ ਕਹਿੰਦੇ ਹਾਂ ਦੋ ਸ਼ਹਿਰਾਂ 'ਚ ਜੇ ਪੰਜਾਬੀ ਹੈਗੇ ਆ, ਤਾਂ ਬਾਕੀ ਜਿਹੜੇ ਅੱਠ ਹਜ਼ਾਰ ਸ਼ਹਿਰ ਹੈ, ਅੱਠ ਹਜ਼ਾਰ ਸੋਲਾਂ ਸ਼ਹਿਰ ਹੈ Canada 'ਚ, ਅੱਠ ਹਜ਼ਾਰ ਸੋਲਾਂ ਸ਼ਹਿਰ, ਅਸੀਂ ਦੋ ਸ਼ਹਿਰਾਂ 'ਚ ਲਿਖਤਾ ਕਿ Canada 'ਚ ਪੰਜਾਬੀ ਹੈ। ਸੋ ਸਾਰਿਆਂ ਨੂੰ ਇਹ ਚੀਜ਼ ਸਮਝਣ ਦੀ ਲੋੜ ਹੈ ਕਿ Canada ਇੱਕ ਬਹੁਤ ਹੀ ਵੱਡਾ ਮੁਲਕ ਹੈ, ਇੰਡੀਆ ਤੋਂ ਸਾਢੇ ਤਿੰਨ ਗੁਣਾ ਜ਼ਿਆਦਾ ਏਰੀਆ, ਪੋਪੂਲੇਸ਼ਨ ਸਿਰਫ ਤਿੰਨ ਕਰੋੜ ਸੱਤਰ ਲੱਖ ਹੈ, ਉਹਦੇ 'ਚੋਂ ਦਸ ਲੱਖ Indian ਹੈ, ਪੰਜ ਲੱਖ ਪੰਜਾਬੀ ਹੈ। ਸੋ ਬਹੁਤ ਵੱਡੀ ਕਮਿਊਨਿਟੀ ਨਹੀਂ ਹੈਗੀ ਜਿਹੜੀ ਅਸੀਂ ਕਹੀਏ ਕਿ ਹਾਂ ਸਿਰਫ ਤੁਸੀਂ ਤੁਸੀਂ ਛੱਡ ਦਿਓ Brampton, Surrey, don't go to these places. ਕੰਮ ਇੱਥੇ ਹੀ ਡੋਮੀਨੈਂਸ ਹੈਗੀ ਹੈ ਕਿ ਕੰਮ ਨਹੀਂ ਘੱਟ ਮਿਲ ਰਿਹਾ, ਸੋ ਆਪਾਂ ਕਿਤੇ ਹੋਰ ਜਾਂਦੇ ਹਾਂ, ਆਪਾਂ ਨੂੰ ਕੰਮ ਮਿਲੇਗਾ। ਹੁਣ ਕੀ ਕਹਿੰਦੇ, ਵੈਂਕੂਵਰ ਤੋਂ ਦੋ ਘੰਟੇ ਦੂਰ ਇੱਕ ਸ਼ਹਿਰ ਹੈਗਾ ਹੋਪ।
ਜੀ।
ਮੈਂ ਉੱਥੇ ਗਿਆ ਤੇ ਉੱਥੇ ਹਰ ਦੁਕਾਨ ਦੇ ਬਾਹਰ ਲਿਖਿਆ ਕਿ ਸਾਨੂੰ ਬੰਦੇ ਚਾਹੀਦੇ ਆ, ਬਟ ਆਪਣੇ ਬੱਚੇ ਜਾ ਕੇ ਰਾਜੀ ਨਹੀਂ, ਆਪਣੇ ਬੱਚੇ ਐਕਸਪਲੋਰ ਕਰਕੇ ਰਾਜੀ ਨਹੀਂ ਹੈਗੇ। So after you complete your studies ਤੁਹਾਨੂੰ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿਸੇ ਐਸੇ ਸ਼ਹਿਰ ਨਿਕਲ ਜਾਈਏ ਜਿੱਥੇ ਸਾਨੂੰ ਕੰਮ ਮਿਲ ਰਿਹਾ ਜਾਂ ਜਿੱਥੇ ਅਸੀਂ ਸੈਟਲ ਹੋ ਸਕਦੇ ਹਾਂ। ਐਕਸਪਲੋਰ ਕਰੋ students, it is not just ਕਿ Canada 'ਚ ਸਿਰਫ ਦੋ ਹੀ ਤਿੰਨ ਸ਼ਹਿਰ ਹੈਗੇ ਜਿੱਥੇ ਤੁਸੀਂ ਜਾਣਾ ਹੈ, ਤੁਸੀਂ ਹੋਰ ਬੜੇ ਜਗ੍ਹਾ ਜਾ ਸਕਦੇ ਹੋ।
ਜੀ।
ਐਂਡ ਫਿਰ ਤੁਹਾਡੀ ਗੱਲ ਆ ਜਾਂਦੀ ਹੈ ਕਿ Canada ਕੰਪੇਅਰ ਕਰਦੇ ਹਾਂ ਆਪਾਂ, Australia ਦੀ ਗੱਲ ਕਰਦੇ ਹਾਂ ਬੈਚਲਰ ਡਿਗਰੀ, ਯੂਕੇ ਦੀ ਗੱਲ ਕਰਦੇ ਹਾਂ ਬੈਚਲਰ ਡਿਗਰੀ, ਜਰਮਨੀ ਦੀ ਗੱਲ ਕਰਦੇ ਹਾਂ bachelor degree, U S A ਦੀ ਗੱਲ ਕਰਦੇ ਹਾਂ ਬੈਚਲਰ ਡਿਗਰੀ। ਸੋ ਉੱਥੇ ਬੈਚਲਰ ਡਿਗਰੀ ਆਪਾਂ ਕਰਨ ਨੂੰ ਤਿਆਰ ਆ, ਬਟ Canada 'ਚ ਆਪਾਂ ਬੈਚਲਰ ਡਿਗਰੀ ਕਰਨਾ ਨਹੀਂ ਚਾਹੁੰਦੇ, ਅਸੀਂ ਡਿਪਲੋਮੇ 'ਚ ਜਾਣਾ ਚਾਹੁੰਦੇ ਹਾਂ। ਔਰ Canada ਵੀ ਇਸ Time ਤੇ ਇੱਕੋ ਇੱਕ ਕੰਟਰੀ ਹੈ ਜਿਹੜਾ ਡਿਪਲੋਮੇ ਤੇ ਸਾਨੂੰ ਤਿੰਨ ਸਾਲ ਦਾ Work Permit ਦੇ ਰਿਹਾ, ਕੋਈ ਹੋਰ ਕੰਟਰੀ ਦੇ ਨਹੀਂ ਰਿਹਾ। ਸੋ ਜੇ ਅਸੀਂ ਸਰਕਲ ਕਰੀਏ ਤਾਂ ਹੱਲੇ ਵੀ Canada Top ਡੈਸਟੀਨੇਸ਼ਨ ਹੈ students for P R, for settlement, for earning also. I will do not deny this ਕਿ Canada 'ਚ ਅਰਨਿੰਗ ਘੱਟ ਹੈ। ਯੈਸ, ਰਿਸੈਸ਼ਨ ਵਰਲਡ ਓਵਰ ਹੈ ਅੱਜ ਦੀ ਡੇਟ 'ਚ। ਇੰਡੀਆ 'ਚ ਵੀ ਅਸੀਂ ਗੱਲ ਕਰੀਏ ਤਾਂ ਜੌਬਸ ਇੰਨੀਆਂ ਅਵੇਲੇਬਲ ਨਹੀਂ ਹੈਗੀਆਂ, ਇੰਡੀਆ 'ਚ ਵੀ ਰਿਸੈਸ਼ਨ ਚੱਲ ਰਿਹਾ। ਔਰ ਇੰਡੀਆ 'ਚ ਤੁਸੀਂ ਅੱਜ ਮਾਸਟਰਸ ਕਰ ਲਓ, ਨਾਰਮਲ ਮਾਸਟਰਸ ਕਰ ਲਓ Private University ਤੋਂ, ਤਾਂ ਕਿੰਨੇ ਦੀ Job ਮਿਲ ਜਾਏਗੀ ਸਰ? ਕਿੰਨੇ ਦੀ Job ਮਿਲ ਜਾਏਗੀ?
ਨਹੀਂ ਨਹੀਂ ਬਿਲਕੁਲ ਠੀਕ ਹੈ, ਬਹੁਤ ਸਟਰਗਲ ਹੈ ਇਨੀਸ਼ੀਅਲੀ ਜਦੋਂ ਸਾਡੇ ਬੱਚੇ ਮਾਸਟਰਸ ਕਰਕੇ ਆਉਂਦੇ।
ਪੱਚੀ ਹਜ਼ਾਰ ਦੀ, ਤੀਹ ਹਜ਼ਾਰ ਦੀ, ਇੰਨੇ ਦੀ Job ਮਿਲੇ।
ਬਿਲਕੁਲ ਪੱਚੀ ਤੀਹ ਹਜ਼ਾਰ ਵੀ ਮੈਂ ਕਹਿੰਦਾ ਬਹੁਤ ਚੰਗੀ ਗੱਲ ਹੈ, ਇਸ ਤੋਂ ਵੀ ਘੱਟ।
ਸੋ Canada 'ਚ ਬੇਸਿਕ, Canada 'ਚ ਤੁਸੀਂ ਮਾਸਟਰ ਛੱਡੋ, ਬਾਰ੍ਹਵੀਂ ਪਾਸ ਬੱਚਾ ਵੀ ਬੇਸਿਕ ਮਹੀਨੇ ਦਾ ਸਾਢੇ ਤਿੰਨ ਹਜ਼ਾਰ ਡਾਲਰ ਕਮਾ ਸਕਦਾ।
ਜੀ।
ਸਾਢੇ ਤਿੰਨ ਹਜ਼ਾਰ ਡਾਲਰ ਹੋ ਗਿਆ ਦੋ ਲੱਖ ਰੁਪਈਆ, ਮਿਨੀਮਮ ਕਹਿ ਰਿਹਾ, ਮਿਨੀਮਮ। ਸੋ ਦੋ ਤੋਂ ਪੰਜ ਲੱਖ ਰੁਪਏ ਦੀ ਅਰਨਿੰਗ ਹੈ। ਤੁਹਾਡੇ ਟੈਲੈਂਟ ਤੇ ਡਿਪੈਂਡ ਕਰਦਾ ਤੁਸੀਂ ਮਿਹਨਤ ਕਿੰਨੀ ਕਰਨਾ ਚਾਹੁੰਦੇ ਹੋ, ਜਿਹੜਾ ਤੁਸੀਂ ਕਮਾ ਸਕਦੇ ਹੋ।
ਔਰ ਜੇ ਸਪੋਜ਼ ਇੱਕ ਹੋਰ ਐਗਜ਼ਾਮਪਲ ਲੈ ਲੈਂਦੇ, ਤੁਸੀਂ ਦੋ ਸਾਲ ਦਾ ਡਿਪਲੋਮਾ ਕਰਦੇ ਹੋ ਤੇ ਮੈਂ ਕਹਿੰਦਾ ਤੁਸੀਂ ਚਾਲੀ ਲੱਖ ਰੁਪਈਆ ਖਰਚ ਕਰਤਾ ਡਿਪਲੋਮਾ ਕਰਨ ਤੇ, ਔਰ ਚਾਲੀ ਲੱਖ ਰੁਪਈਆ ਲਾ ਕੇ ਤੁਹਾਨੂੰ ਪੰਜ ਲੱਖ ਰੁਪਏ ਮਹੀਨੇ ਦੀ Job ਮਿਲ ਰਹੀ ਹੈ, ਤਾਂ ਮਾੜੀ ਆਪਸ਼ਨ? ਸੋ ਸਟੂਡੈਂਟਸ, ਕਿਤੇ ਨਾ ਕਿਤੇ ਸਾਨੂੰ ਡਿਸਾਈਡ ਕਰਨਾ ਪੈਣਾ ਕਿ what is the purpose of going to any country. ਤੁਸੀਂ ਯੂ ਐਸ ਜਾਣਾ ਚਾਹੁੰਦੇ ਹੋ, what is your purpose? ਤੁਸੀਂ Canada ਜਾਣਾ ਚਾਹੁੰਦੇ ਹੋ, what is your purpose? ਤੁਸੀਂ Australia ਜਾਣਾ ਚਾਹੁੰਦੇ ਹੋ, what is your purpose? ਤੁਸੀਂ ਜਰਮਨੀ ਜਾਣਾ ਚਾਹੁੰਦੇ ਹੋ, ਪਰਪਸ ਪਰਪਸ ਡਿਫਾਈਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹੁੰਚਣਾ ਕੁਛ ਨਹੀਂ ਬਣਨਾ। ਤੁਸੀਂ ਕਹੋ ਮੈਨੂੰ ਪਹੁੰਚਾ ਦਿਓ, ਉਹਦੇ ਨਾਲ ਨਹੀਂ ਬਣਨਾ ਕੁਛ। ਗਲਤ ਤਰੀਕੇ ਅਸੀਂ ਇਹਨੂੰ ਐਜੂਕੇਸ਼ਨ ਨੂੰ ਸੈੱਲ ਕੀਤਾ ਜਾ ਰਿਹਾ ਆਪਣੇ ਪੂਰੇ, ਮੈਂ ਕਹਾਂਗਾ ਪੂਰੇ ਇੰਡੀਆ 'ਚ, ਹੁਣ ਪੰਜਾਬ 'ਚ ਨਹੀਂ, ਗੁਜਰਾਤ, ਕੇਰਲਾ 'ਚ ਵੀ ਇਹਨੂੰ ਗਲਤ ਤਰੀਕੇ ਸੈੱਲ ਕਰਨ ਲੱਗ ਗਏ। ਤੁਸੀਂ ਪਹੁੰਚ ਜਾਓ, ਪਹੁੰਚ ਜਾਓ। ਪਹੁੰਚਣਾ ਕੀ ਹੋਏਗਾ? ਤੁਸੀਂ ਇਲੀਗਲ ਹੋਣ ਜਾ ਰਹੇ ਹੋ? ਨਹੀਂ, ਤੁਸੀਂ ਕਰੀਅਰ ਬਣਾਉਣ ਜਾ ਰਹੇ ਹੋ। ਇੱਕ ਬਾਰ੍ਹਵੀਂ ਪਾਸ ਬੱਚਾ ਜਾਂ ਇੱਕ ਗ੍ਰੈਜੂਏਟ ਬੱਚਾ, ਜਿਹੜਾ ਕਿ ਬਾਰ੍ਹਵੀਂ ਪਾਸ ਬੱਚਾ ਤਾਂ ਅਠਾਰਾਂ ਉੱਨੀ ਸਾਲ ਦਾ, ਗ੍ਰੈਜੂਏਟ ਬੱਚਾ ਇੱਕੀ ਬਾਈ ਸਾਲ ਦਾ, ਉਹਨੂੰ ਅਸੀਂ ਕਹਿ ਰਹੇ ਕਿ ਪਹੁੰਚ। ਸੋ ਪੇਰੈਂਟਸ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਇਹ ਇੱਕ ਐਜੂਕੇਸ਼ਨ ਇੰਡਸਟਰੀ ਹੈ ਔਰ ਐਜੂਕੇਸ਼ਨ ਲਈ ਅਸੀਂ ਬੱਚੇ ਨੂੰ ਬਾਹਰ ਭੇਜ ਰਹੇ ਹਾਂ, ਔਰ ਅਸੀਂ ਜਦੋਂ ਐਜੂਕੇਸ਼ਨ ਲਵਾਂਗੇ ਤਾਂ ਬੈਨੀਫਿਟ ਬਹੁਤ ਜ਼ਿਆਦਾ ਹੋਏਗਾ। ਪੜ੍ਹਾਈ ਕਦੀ ਵੀ ਨੁਕਸਾਨ ਨਹੀਂ ਦਿੰਦੀ, ਬਟ ਅਸੀਂ ਇਹਨੂੰ ਗਲਤ ਤਰੀਕੇ ਯੂਜ਼ ਕਰ ਰਹੇ ਹਾਂ, ਅਸੀਂ ਇਹਨੂੰ Work ਲਈ ਯੂਜ਼ ਕਰ ਰਹੇ ਹਾਂ। ਜਦੋਂ Work ਆਪਾਂ ਪਰਪਸ ਜਦੋਂ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਨੁਕਸਾਨ ਹੀ ਹੋਏਗਾ ਔਰ ਨੈਗੇਟਿਵ ਫੀਡਬੈਕ ਵੀ ਆਏਗਾ, ਕਿਉਂਕਿ ਅਸੀਂ ਪੜ੍ਹਾਈ ਦਾ ਮੋਟੋ ਤਾਂ ਸੀ ਨਹੀਂ, ਅਸੀਂ ਸਿਰਫ ਉੱਥੇ ਕੰਮ ਕਰਨ ਪਹੁੰਚ ਗਏ। ਪੜ੍ਹਾਈ ਵੀ ਕਰਨੀ ਹੈ, ਕੰਮ ਵੀ ਕਰਨਾ, ਬੈਲੈਂਸ ਮੇਨਟੇਨ ਕਰਕੇ ਰੱਖਣਾ ਚਾਹੀਦਾ ਸਾਨੂੰ ਜਦੋਂ ਵੀ ਅਸੀਂ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹਾਂ। It is not about Canada, it is about all the countries. Australia ਜਾ ਕੇ ਵੀ ਤੁਸੀਂ ਆਪਣੀ ਬੈਚਲਰ ਡਿਗਰੀ ਛੱਡ ਦਿਓ, ਕੀ ਹੋ ਰਿਹਾ? ਪੰਜਾਬੀਆਂ ਨੂੰ ਵੀਜ਼ੇ ਹੀ ਨਹੀਂ ਮਿਲ ਰਹੇ Australia ਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਨੱਬੇ ਪਰਸੈਂਟ ਬੱਚਾ University 'ਚ ਪਹੁੰਚ ਕੇ University ਛੱਡ ਜਾਂਦਾ। ਤੇ ਉਹਨਾਂ ਨੇ ਮੈਨੂੰ ਬਲੈਕ ਲਿਸਟ ਕਰਕੇ ਰੱਖਤਾ ਕਿ ਇਹਨਾਂ ਨੇ ਪੜ੍ਹਨਾ ਨਹੀਂ ਹੈ, ਉਹਦੇ ਚੋਂ ਕਰੀਮ ਕੱਢਣੇ ਆ। Australia ਵਾਲੇ ਚਾਹੁੰਦੇ ਕਿ ਨੱਬੇ ਪਰਸੈਂਟ ਵਾਲੇ ਬੱਚੇ ਨੂੰ ਵੀਜ਼ਾ ਦਾਂਗੇ, ਉਹਨੂੰ ਵੀ ਰਿਫਿਊਜ਼ਲ ਦਿੱਤੀ। ਮੈਂ ਇੱਦਾਂ ਦੇ ਵੀਜ਼ੇ ਵੀ ਦੇਖੇ ਆ। ਸੋ ਸਟੂਡੈਂਟ, ਤੁਸੀਂ ਕਿਹੜੇ ਕੰਟਰੀ ਜਾਣਾ ਚਾਹੁੰਦੇ ਹੋ, ਕੀ ਪਰਪਸ ਹੈ? ਕੱਲ੍ਹ ਨੂੰ ਇੱਦਾਂ ਵੀ ਹੋ ਸਕਦਾ Canada ਦੇ Colleges ਵੀ ਬਹੁਤ ਸਟ੍ਰਿਕਟ ਹੋ ਗਏ ਹੈ, ਕਿਉਂਕਿ ਆਪਣੇ ਬੱਚੇ ਧਰਨੇ ਦੇਣ ਲੱਗ ਗਏ। ਹੁਣ ਫੇਲ ਹੋ ਰਹੇ ਆ ਤਾਂ ਧਰਨਾ ਦੇ ਰਹੇ ਆ, ਮਹਿੰਗਾਈ ਹੋ ਗਈ ਹੈ ਤਾਂ ਧਰਨਾ ਦੇ ਰਹੇ ਆ। ਜਦੋਂ ਆਪਾਂ ਮਹਿੰਗਾਈ ਹੋਈ ਤੇ ਧਰਨਾ ਦਿੱਤਾ, ਜੀ ਆਈ ਸੀ ਡਬਲ ਹੋ ਗਿਆ। ਹੁਣ ਆਪਾਂ ਫੇਲ ਹੋਏ ਤੇ ਧਰਨਾ ਦੇ ਰਹੇ ਹਾਂ, ਤੇ ਕੱਲ੍ਹ ਨੂੰ Colleges ਨੇ ਕਹਿਣਾ ਯਾਰ ਪੰਜਾਬੀ ਬੱਚੇ ਨਾ ਬੁਲਾਓ, ਪੜ੍ਹਦੇ ਨਹੀਂ, ਫੇਲ ਹੋ ਜਾਂਦੇ, ਧਰਨਾ ਦੇਣ ਲੱਗ ਜਾਂਦੇ। ਸੋ ਰੋਂਗ, ਆਪਾਂ ਆਪਣੀ ਜਿਹੜੀ ਅਪਰੋਚ ਆ ਉਹ ਗਲਤ ਹੁੰਦੀ ਜਾ ਰਹੀ ਹੈ। ਸਟੂਡੈਂਟਸ, ਹੱਲੇ ਵੀ ਅਸੀਂ ਸੁਧਰ ਜਾਈਏ। Canada ਆਪਾਂ ਨੂੰ ਖੁੱਲ੍ਹਾ ਸੱਦਾ ਦੇ ਰਿਹਾ ਹੱਲੇ ਵੀ, ਔਰ ਅਸੀਂ ਉਸ ਸੱਦੇ ਨੂੰ ਜ਼ਰੂਰ, ਇੱਕ ਸਾਨੂੰ ਇੱਕ ਜ਼ਰੀਆ ਹੈਗਾ ਸੈਟਲ ਹੋਣ ਦਾ, ਇੱਕ ਜ਼ਰੀਆ ਜਿਹੜੇ ਥਾਂ ਤੋਂ ਅਸੀਂ ਨਿਕਲ ਕੇ ਕਿੱਥੇ ਪਹੁੰਚ ਰਹੇ ਹਾਂ। ਜੋ ਚੀਜ਼ਾਂ ਅਸੀਂ ਕਦੀ ਸੋਚੀਆਂ ਵੀ ਨਹੀਂ ਸੀ, ਉਹ Canada ਜਾ ਕੇ ਅਸੀਂ ਹਾਸਲ ਕਰ ਲੈਂਦੇ ਹਾਂ। ਸੋ ਸਟੂਡੈਂਟਸ, ਇਸ ਚੀਜ਼ ਦੇ ਉੱਤੇ ਜ਼ਰੂਰ ਆਪਾਂ ਧਿਆਨ ਦਈਏ ਔਰ ਇਸ ਚੀਜ਼ ਨੂੰ ਸੀਰੀਅਸਲੀ ਲਈਏ।
ਬਿਲਕੁਲ ਜੀ। ਸੋ ਬਹੁਤ ਇੰਪੋਰਟੈਂਟ ਪੁਆਇੰਟਸ ਜਸਮੀਤ ਜੀ ਨੇ ਸਾਡੇ ਨਾਲ ਸ਼ੇਅਰ ਕੀਤੇ ਹੈ। ਸੋ ਸਟੂਡੈਂਟ, ਇਹ ਸਾਰੀਆਂ ਗੱਲਾਂ ਦਾ ਤੁਸੀਂ ਖਿਆਲ ਰੱਖਣਾ। ਭਾਟੀਆ ਜੀ, ਹੁਣ ਜਿਹੜੇ ਨਵੇਂ ਬੱਚੇ ਨੇ ਸਾਡੇ, ਉਹਨਾਂ ਕੋਲੇ ਹੁਣ ਕਿਹੜੇ ਕਿਹੜੇ ਇਨਟੇਕ ਦੀ ਆਪਸ਼ਨਸ ਹੈ?
So September intake is completely open in all the countries. ਹੋਰ ਸਾਰੇ ਕੰਟਰੀਆਂ 'ਚ ਓਪਨ ਹੈਗਾ। ਤੁਸੀਂ ਯੂਕੇ ਜਾਣਾ ਚਾਹੁੰਦੇ ਹੋ, Australia ਜਾਣਾ ਚਾਹੁੰਦੇ ਹੋ, Canada ਜਾਣਾ ਚਾਹੁੰਦੇ ਹੋ, ਜਰਮਨੀ ਜਾਣਾ ਚਾਹੁੰਦੇ ਹੋ, ਯੂ ਐਸ ਜਾਣਾ ਚਾਹੁੰਦੇ ਹੋ, September intake is open. Then January intake is also open. So ਇਹ ਦੋਨੋਂ ਇਨਟੇਕਸ ਓਪਨ ਹੈਗੇ ਆ, ਤੁਸੀਂ ਇਹਨਾਂ ਦੋਨੋਂ ਇਨਟੇਕਸ 'ਚ ਅਪਲਾਈ ਕਰ ਸਕਦੇ ਹੋ।
ਜੀ, ਚਲੋ, thank you so much. ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਔਰ ਸਕਰੀਨ ਤੇ WhatsApp ਹੈ, ਤੁਸੀਂ ਆਪਣਾ ਪ੍ਰੋਫਾਈਲ ਭੇਜੋ ਔਰ ਜਸਮੀਤ ਭਾਟੀਆ ਜੀ ਦੀ ਟੀਮ ਤੋਂ ਆਪਣਾ ਪ੍ਰੋਫਾਈਲ ਹੈ ਜਿਹੜਾ, ਉਹਦੇ ਬਾਰੇ ਵੀ ਐਲੀਜੀਬਿਲਿਟੀ ਆਪਣੀ ਚੈੱਕ ਕਰੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.